ਜਾਣ ਦਾ ਮੌਕਾ ਮਿਲਿਆ ਮੈਨੂੰ। ਮੈਂ ਪਹਿਲਾਂ ਇਜ਼ਰਾਈਲ ਗਿਆ, ਇਜ਼ਰਾਈਲ ਤੋਂ ਬਾਅਦ ਵਾਪਸ ਆਇਆ, ਫਿਰ Italy, Belgium, Holland, France, England, ਸਾਰੇ ਦੇਸ਼ ਘੁੰਮ ਕੇ ਕੰਮ ਵੀ ਕੀਤਾ ਉੱਥੇ। ਉੱਥੇ ਦੇ ਕਲਚਰ ਨੂੰ ਜਾਣਨ ਦਾ ਮੌਕਾ ਮਿਲਿਆ, ਉੱਥੇ ਦੀ ਹੈਲਥ ਸੇਵਾਵਾਂ ਨੂੰ ਜਾਣਨ ਦਾ ਮੌਕਾ ਮਿਲਿਆ।
ਵਰਲਡ ਫਾਰਮੇਸੀ ਡੇ ਦੇ ਉੱਪਰ ਫਾਰਮੇਸੀ ਆਫੀਸਰ ਕਿੱਤੇ ਦੇ ਨਾਲ ਰਿਲੇਟਡ ਤੁਸੀਂ ਬਹੁਤ ਕੁਝ ਦੱਸ ਕੇ ਗਏ ਹੋ, ਜਿਹੜੇ ਤੁਹਾਡੇ ਵਰਗੇ ਗਿਆਨ ਦੇ ਸਮੁੰਦਰ ਕੋਲੋਂ ਸਾਨੂੰ ਇਹ ਸਭ ਕੁਝ ਪ੍ਰਾਪਤ ਕਰਨਾ ਪੈਂਦਾ। ਮੈਂ ਤਹਿ ਦਿਲੋਂ ਰਿਣੀ ਹੋਇਆ ਸਾਡੇ ਬਹੁਤ ਹੀ ਰਿਸਪੈਕਟੇਬਲ ਬਾਬਾ ਸ਼ਮਸ਼ੇਰ ਸਿੰਘ ਕੋਹਲੀ ਜੀ, ਜਿਹੜੇ ਪੰਜਾਬ ਰਾਜ ਫਾਰਮੇਸੀ ਆਫੀਸਰ ਐਸੋਸੀਏਸ਼ਨ ਦੇ ਸਾਬਕਾ ਸੂਬਾ ਪ੍ਰਧਾਨ ਪਹੁੰਚੇ ਤਾਂ ਸਾਡੇ ਦਰਮਿਆਨ, ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਉਹਨਾਂ ਦੇ ਨਾਲ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬਾਨ ਅਸ਼ੋਕ ਜੀ ਪਹੁੰਚੇ, ਮੈਂ ਤਹਿ ਦਿਲੋਂ ਰਿਣੀ ਹਾਂ। ਸਾਡੇ ਬਹੁਤ ਹੀ ਰਿਸਪੈਕਟੇਬਲ ਗੁਰਵਿੰਦਰ ਸਿੰਘ ਜੀ ਪਹੁੰਚੇ, ਜਿਹੜੇ retired district pharmacy officer Amritsar, ਮੈਂ ਤਹਿ ਦਿਲੋਂ ਰਿਣੀ ਹਾਂ ਉਹਨਾਂ ਦਾ। ਸਾਡੇ ਦਰਮਿਆਨ ਮੈਡਮ ਰੁਪਿੰਦਰ ਕੌਰ ਜੀ, ਡਿਸਟ੍ਰਿਕਟ ਫਾਰਮੇਸੀ ਆਫੀਸਰ ਰਿਟਾਇਰਡ, ਹੁਣੇ ਹੁਣੇ ਰਿਟਾਇਰ ਹੋ ਕੇ ਗਏ ਗਏ ਸਾਡੇ ਕੋਲ ਡਿਸਟ੍ਰਿਕਟ ਕਪੂਰਥਲਾ ਦੇ ਉੱਪਰੋਂ, ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਬਹੁਤ ਹੀ ਧੰਨਵਾਦੀ ਹਾਂ ਨਿਤਿਨ ਸ਼ਰਮਾ ਜੀ ਦਾ, ਜਿਹੜੇ ਸਾਡੇ ਦਰਮਿਆਨ ਐਡੀਸ਼ਨਲ ਸੈਕਟਰੀ ਪੀਐਸਐਮਐਸਯੂ ਦੇ ਐਡੀਸ਼ਨਲ ਸੈਕਟਰੀ ਤੇ ਡਿਸਟ੍ਰਿਕਟ ਕਪੂਰਥਲਾ ਦੇ ਸੈਕਟਰੀ ਸਾਹਿਬਾਨ ਕਲੈਰੀਕਲ ਐਸੋਸੀਏਸ਼ਨ ਹੈਲਥ ਡਿਪਾਰਟਮੈਂਟ ਤੇ ਪਹੁੰਚੇ, ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਤਹਿ ਦਿਲੋਂ ਰਿਣੀ ਹਾਂ ਇਹਨਾਂ ਦਾ। ਸਾਡੇ ਦਰਮਿਆਨ ਬਹੁਤ ਹੀ ਮਹਾਨ ਸ਼ਖਸੀਅਤ ਨਰਿੰਦਰ ਸਿੰਘ ਜੀ ਪਹੁੰਚੇ, ਜਿਹੜੇ ਕਲੈਰੀਕਲ ਜਿਹੜੇ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਪਹੁੰਚੇ, ਸਟੇਟ ਦੇ ਪ੍ਰੈਜ਼ੀਡੈਂਟ ਸਾਹਿਬਾਨ, ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਇੱਥੇ ਆਉਣ ਤੇ ਇਹਨਾਂ ਦਾ welcome ਕਰਦਾ ਤੇ ਮੈਂ ਬੇਨਤੀ ਕਰਦਾ ਅਸ਼ੋਕ ਜੀ ਨੂੰ ਕਿ ਚੰਦ ਲਫ਼ਜ਼।
ਆਪਾਂ ਨੂੰ ਪੱਕੇ ਕਰਾਉਣਾ ਚਾਹੀਦਾ ਤਾਂ ਕਿ ਉਹ ਵਧੀਆ ਉਹਨਾਂ ਨੂੰ ਮਤਲਬ ਜਿਹੜੇ ਵੇਜਸ ਮਿਲ ਸਕਣ।
ਬਹੁਤ ਧੰਨਵਾਦੀ ਹਾਂ ਡਾਕਟਰ ਸੁਨੀਤ ਅਗਰਵਾਲ ਜੀ, M B B S, M S ortho, senior orthopedician, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਦੇਵੀ ਤਲਾਬ ਹਸਪਤਾਲ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਐਚਪੀ ਆਰਥੋ ਕੇਅਰ ਨਾਮ ਦੇ ਉੱਪਰ ਇੱਕ ਯੂਨਿਟ ਬਣਾਇਆ, ਜਿਹਦੇ ਵਿੱਚ C T scan, ten bed I C U, ultrasound, urography, general surgery, neuro surgery, physiotherapy, general surgery, ਹਰ ਤਰ੍ਹਾਂ ਦੇ ਯੂਨਿਟ ਇਹਨਾਂ ਦੇ multi speciality hospital H P Ortho Care ਦੇ ਨਾਮ ਦੇ ਉੱਪਰ ਇਹਨਾਂ ਦਾ ਚੱਲਦਾ। ਮੈਂ ਬਹੁਤ ਰਿਣੀ ਹਾਂ ਇਹਨਾਂ ਦਾ, ਇਹਨਾਂ ਨੇ ਬਹੁਤ ਲੰਬਾ ਸਮਾਂ ਕੰਮ, ਇਹਨਾਂ ਨੇ ਟਾਈਮ ਕੱਢਿਆ। ਸੀਟੀ ਸਕੈਨ ਵਿੱਚ ਮੌਜੂਦ ਮੰਡੇ ਦਾ ਦਿਨ ਬਹੁਤ ਬਿਜ਼ੀ ਸ਼ਡਿਊਲ ਸੀ ਇਹਨਾਂ ਦਾ। ਰਾਤੀ ਇਹਨਾਂ ਦੇ ਸ੍ਰੀਨਗਰ ਸੀਗੇ, ਮਾਰਨਿੰਗ ਚ ਆ ਕੇ ਇਹਨਾਂ ਦੀਆਂ ਤਿੰਨ ਸਰਜਰੀਜ਼ ਬੁੱਕ ਸੀ, ਫਿਰ ਵੀ ਇਹਨਾਂ ਨੇ ਟਾਈਮ ਕੱਢਿਆ। ਮੈਂ ਬਹੁਤ ਧੰਨਵਾਦੀ ਹਾਂ ਸੁਪਰਡੈਂਟ ਸਾਹਿਬਾਨ ਦਾ, ਸ਼੍ਰੀ ਰਾਮ ਅਵਤਾਰ ਜੀ, ਜਿਹੜੇ ਬਹੁਤ ਲੰਬੇ ਸਮੇਂ ਤੋਂ ਐਜ਼ ਸੁਪਰਡੈਂਟ ਹੈਲਥ ਡਿਪਾਰਟਮੈਂਟ ਨੂੰ ਸਾਡੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ ਔਰ ਪੂਰੇ ਜ਼ਿਲ੍ਹੇ ਨੂੰ ਮੈਨੇਜ ਕਰਨਾ। ਸਿਵਲ ਸਰਜਨ ਸਾਹਿਬਾਨ ਬਹੁਤ ਬਿਜ਼ੀ ਹੁੰਦੇ ਆ, ਅਸਿਸਟੈਂਟ ਸਿਵਲ ਸਰਜਨ ਸਾਹਿਬਾਨ ਬਹੁਤ ਬਿਜ਼ੀ ਹੁੰਦੇ ਆ। ਹਰ ਕੰਮ ਨੂੰ, ਹਰ ਲੈਟਰ ਨੂੰ ਟਾਈਮ ਟੂ ਟਾਈਮ ਆਨਸਰ ਦੇਣਾ, ਇਹ ਸੁਪਰਡੈਂਟ ਸਾਹਿਬ ਦੀ ਬੜੀ ਵੱਡੀ ਦੇਣ ਹੈ, ਜਿਹੜੇ ਮੈਮ ਨੂੰ ਹਰ ਜਗ੍ਹਾ ਦੇ ਉੱਪਰ ਲੈ ਕੇ ਜਾਣਾ ਕਿ ਟਾਈਮ ਹੋ ਗਿਆ, ਤੁਸੀਂ ਇਸ ਜਗ੍ਹਾ ਤੇ ਪਹੁੰਚੋ। ਅੱਜ ਵੀ ਉਹਨਾਂ ਨੇ ਮੈਨੂੰ ਇਹ ਗੱਲ ਫੋਨ ਤੇ ਵੀ ਕਹੀ ਜਾਂਦੇ ਸੀ ਕਿ ਅਸੀਂ ਆਵਾਂਗੇ ਜ਼ਰੂਰ। ਵਾਸਤੇ ਵੀ ਬਿਜ਼ੀ ਹੁੰਦਾ ਤੇ ਹਰ ਪ੍ਰਾਈਵੇਟ ਨਰਸਿੰਗ ਹੋਮ ਵਾਲੇ ਤੇ ਵੀ ਬੜਾ ਬਿਜ਼ੀ ਹੁੰਦਾ। ਮੈਂ ਫਿਰ ਵੀ ਤੁਸੀਂ ਤਕਰੀਬਨ ਸਾਢੇ ਬਾਰਾਂ ਤੋਂ ਜੁੜ ਬੈਠੇ ਹੋ ਸਾਰੇ ਆਡੀਅੰਸ ਸਾਹਿਬਾਨ। ਸੁਨੀਲ ਦਾ ਇੱਕ ਨਾਮ ਪੂਰੇ ਜ਼ਿਲ੍ਹੇ ਦੇ ਵਿੱਚ ਐਜ਼ ਆਰਥੋਪੀਡਿਸ਼ਨ ਬੜਾ ਨਾਮ ਕਮਾਇਆ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਐਚਪੀ ਆਰਥੋ ਕੇਅਰ ਹਸਪੀਟਲ ਦੇ ਉੱਪਰ, ਨਾਮ ਦੇ ਉੱਪਰ ਹਸਪੀਟਲ ਬਣਾਇਆ, ਜਿਹੜਾ ਪੂਰੇ ਜਲੰਧਰ ਨਹੀਂ, ਪੂਰੇ ਪੰਜਾਬ ਦੇ ਵਿੱਚ ਫੇਮਸ ਕੀਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ, ਬਹੁਤ ਦੇਰ ਤੋਂ ਜੁੜ ਬੈਠੇ ਆ। ਤੁਸੀਂ ਸਾਰੇ ਚੱਲ ਕੇ ਆਏ ਹੋ, ਮੈਂ ਬਹੁਤ ਰਿਣੀ ਹਾਂ। ਹੈਲਥ ਡਿਪਾਰਟਮੈਂਟ ਦੇ ਨੁਮਾਇੰਦੇ ਜਸਵੀਰ ਜੀ, ਸਾਡੇ ਸਾਬਕਾ ਪ੍ਰਧਾਨ ਜੁੜ ਬੈਠੇ, ਮੈਂ ਬਹੁਤ ਧੰਨਵਾਦੀ ਹਾਂ। ਗੁਰਦਿਆਲ ਜੀ ਬੈਠੇ ਆ, ਗੁਲਸ਼ਨ ਜੀ ਬੈਠੇ ਆ, ਪਾਸ਼ੜ ਤੋਂ ਸਾਡੇ ਕੋਲ ਰੀਸੈਂਟਲੀ ਰਿਟਾਇਰਡ ਹੋਏ, ਮੈਂ ਬਹੁਤ ਧੰਨਵਾਦੀ ਹਾਂ। ਸਾਡੇ madam.
Esteemed pharmacist colleagues, junior, seniors, ਸਾਰਿਆਂ ਨੂੰ ਮੇਰੇ ਵੱਲੋਂ ਪਹਿਲੇ ਤੇ ਬਹੁਤ ਬਹੁਤ ਅਪੋਲੋਜੀਜ਼ ਫॉर ਕਮਿੰਗ ਲੇਟ ਔਰ ਤੁਹਾਨੂੰ ਸਾਰਿਆਂ ਨੂੰ ਵੇਟ ਕਰਵਾਉਣ ਲਈ। ਅਮ, ਸਾਨੂੰ ਰਸਤੇ 'ਚ ਵਾਪਸ ਜਾਣਾ ਪਿਆ, ਸ਼ਾਇਦ ਤੁਹਾਨੂੰ ਦੱਸ ਦਿੱਤਾ ਹੋਏਗਾ ਬਾਊ ਜੀ ਨੇ। ਔਰ ਸਾਰੇ ਪ੍ਰੈਜ਼ੈਂਟ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਰਲਡ ਫਾਰਮੇਸੀ ਡੇ ਦੀਆਂ congratulations. Pharmacist are the right hand of a doctor, doctor ਸਾਹਿਬ ਨੇ ਕਿਹਾ ਬਿਲਕੁਲ। ਅ, ਮੈਂ ਸਿਰਫ ਰਾਈਟ ਹੈਂਡ ਨਹੀਂ ਕਵਾਂਗੀ, ਮੈਂ ਅ, ਤਾਂ ਇਹ ਕਵਾਂਗੀ ਕਿ ਫਾਰਮਾਸਿਸਟ ਹੈਗੇ ਆ ਜਿਹੜੇ ਸਾਨੂੰ ਬਹੁਤ ਚੀਜ਼ਾਂ ਸਿਖਾਉਂਦੇ ਆ। ਮੈਂ ਆਪਣਾ ਫਰਸਟ ਪੋਸਟਮਾਰਟਮ ਔਰ ਫਰਸਟ ਐਮਐਲਆਰ ਇੱਕ ਫਾਰਮਾਸਿਸਟ ਤੋਂ ਸਿੱਖਿਆ ਸੀਗਾ, ਸਿਵਲ ਹਸਪੀਟਲ ਜਲੰਧਰ ਦੇ ਵਿੱਚ। ਫਾਰਮੇ ਪੋਸਟਮਾਰਟਮ ਦੀ ਰਿਪੋਰਟ ਕਿਸ ਤਰ੍ਹਾਂ ਲਿਖਣੀ ਹੈਗੀ ਹੈ, ਮੈਡਮ ਸੁਰਜੀਤ ਸੀਗੇ ਉੱਥੇ ਸਿਵਲ ਹਸਪੀਟਲ ਜਲੰਧਰ, ਸ਼ਾਇਦ ਤੁਸੀਂ ਸਾਰੇ ਜਾਣਦੇ ਹੋਗੇ, ਉਹਨਾਂ ਨੇ ਮੈਨੂੰ ਸਿਖਾਇਆ ਸੀ ਕਿਸ ਤਰ੍ਹਾਂ ਲਿਖਣੀ ਹੈ। ਔਰ ਫਿਰ ਉਹਦੀ ਫਾਈਨਲ ਰਿਪੋਰਟ ਕਿਸ ਤਰ੍ਹਾਂ ਭੇਜਣੀ ਹੈ, ਸੈਂਪਲ ਕਿਸ ਤਰ੍ਹਾਂ ਲੈਣੇ ਹੈ, ਕੈਮੀਕਲ ਐਗਜ਼ਾਮੀਨਰ ਨੂੰ ਕਿਸ ਤਰ੍ਹਾਂ ਭੇਜਣੇ ਹੈ, ਇਹ ਸਾਰਾ ਕੁਝ ਮੈਂ ਇੱਕ ਫਾਰਮਾਸਿਸਟ ਸੀਨੀਅਰ ਮਿਸਟਰ ਖੜਕ ਸਿੰਘ ਤੋਂ ਸਿੱਖਿਆ ਸੀਗਾ। ਠੀਕ ਹੈ, ਆਦਮਪੁਰ ਦੇ ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ। ਔਰ ਮੈਂ ਉਹ ਅੱਜ ਦਿਨ ਤੱਕ ਤੀਹ ਇਅਰਸ ਮੇਰੀ ਜੌਬ ਹੋ ਗਈ, ਮੈਂ ਕਦੀ ਇਹ ਉਹ ਜਿਹੜੀ ਨੌਲੇਜ ਉਹਨਾਂ ਕੋਲੋਂ ਲਈ ਕਦੀ ਵੀ ਭੁੱਲ ਨਹੀਂ ਸਕਦੀ, because ਉਹ ਇੱਕ ਬੇਸਿਕ ਸਟੱਡੀ ਕਰਕੇ ਜਦੋਂ ਅਸੀਂ ਜੌਬ ਦੇ ਵਿੱਚ ਆਉਂਦੇ ਹਾਂ ਔਰ ਉਦੋਂ ਥਿਉਰੀ ਪੜ੍ਹੀ ਹੁੰਦੀ ਹੈ, ਪ੍ਰੈਕਟੀਕਲ ਉਹਨੂੰ ਇੰਪਲੀਮੈਂਟ ਕਿਸ ਤਰ੍ਹਾਂ ਕਰਨਾ ਹੈ, ਇਹ ਅਸੀਂ ਫਾਰਮਾਸਿਸਟ ਤੋਂ ਸਿੱਖਿਆ ਹੈਗਾ। ਜਿਹੜੀ ਸਾਡੀ ਸਿਵਲ ਹਸਪੀਟਲ ਦੇ ਵਿੱਚ ਔਰ ਸਪੈਸ਼ਲੀ ਗਵਰਨਮੈਂਟ ਜੌਬ ਦੇ ਵਿੱਚ ਜਿਹੜੀਆਂ ਮੈਡੀਕੋ ਲੀਗਲ ਪ੍ਰੋਬਲਮਸ ਔਰ ਇਹੋ ਜਿਹੀਆਂ ਚੀਜ਼ਾਂ, ਅਸੀਂ ਬਹੁਤ ਸਾਰੀ ਨੌਲੇਜ ਫਾਰਮਾਸਿਸਟ ਤੋਂ ਲਈ। ਔਰ ਜਦੋਂ ਵੀ ਅਸੀਂ ਡਿਊਟੀ ਤੋਂ ਇੱਧਰ ਉੱਧਰ ਹੋਣਾ ਹੁੰਦਾ ਸੀਗਾ ਤੇ ਤਾਂ ਵੀ ਫਾਰਮਾਸਿਸਟ ਨੂੰ ਹੀ ਕਹਿ ਕੇ ਜਾਂਦੇ ਸੀਗੇ ਕਿ ਸਾਡੀ ਜਗ੍ਹਾ ਤੇ ਸੰਭਾਲ ਲਿਓ, ਅਸੀਂ ਜਰਾ ਬੱਚਿਆਂ ਦੇ ਸਕੂਲ ਜਾ ਰਹੇ ਹਾਂ ਜਾਂ ਕਿਸੇ ਹੋਰ ਕੰਮ ਜਾ ਰਹੇ ਹਾਂ, ਜੋ ਫੈਕਟ ਹੈ, ਠੀਕ ਹੈ। ਸੋ ਇਹ ਸਿਰਫ ਸਾਡਾ ਰਾਈਟ ਹੈਂਡ ਨਹੀਂ, ਬਲਕਿ ਇਹਨਾਂ ਤੋਂ ਬਿਨਾਂ ਅਸੀਂ ਇੰਨੀ ਜੌਬ ਨਾ ਕਰ ਸਕਦੇ ਕਦੀ ਵੀ। ਔਰ ਹੁਣ ਵੀ ਮੈਂ ਇਹੀ ਸਮਝਦੀ ਹਾਂ ਕਿ ਫਾਰਮਾਸਿਸਟ ਦੀ ਪ੍ਰੈਜ਼ੈਂਸ ਹੈਗੀ ਆ ਬਹੁਤ ਅ, ਘੱਟ ਹੈਗੀ ਆ ਸਾਡੇ ਕੋਲ, ਜਿੰਨੇ ਰਿਕੁਆਇਰਡ ਹੈ। ਇੱਕ ਇੱਕ ਜਣਾ ਤਿੰਨ ਤਿੰਨ ਜਣਿਆਂ ਦਾ, ਚਾਰ ਚਾਰ ਜਣਿਆਂ ਦਾ ਕੰਮ ਕਰ ਰਿਹਾ ਹੈ, and really thankful to all of you. ਬਸ ਇੰਨਾ ਹੀ ਕਹਿਣਾ ਚਾਹਾਂਗੀ। Already we are very late, and thanks a lot, Doctor Sahib, Doctor Arvind and Doctor Agarwal, for your presence and for your uh, for the delay which happened. Thank you ਜੀ।
ਮੈਂ ਬਹੁਤ ਧੰਨਵਾਦੀ ਹਾਂ ਜਿਹੜਾ ਵਰਲਡ ਫਾਰਮੇਸੀ ਡੇ ਦੇ ਉੱਪਰ ਹਰ ਬੰਦਾ, ਆਫਿਸਰ ਸਾਹਿਬਾਨ ਤੇ ਸਾਡੇ ਫਾਰਮੇਸੀ ਅਫਸਰ ਸਾਹਿਬਾਨ ਪਹੁੰਚੇ ਆ, ਜਿਨ੍ਹਾਂ ਦੇ ਵਿੱਚ ਚੀਫ ਗੈਸਟ ਸਾਡੇ ਬਹੁਤ ਹੀ respectable doctor Richa Bhatia, honourable civil surgeon ਸਾਹਿਬਾਨ ਪਹੁੰਚੇ। ਮੈਂ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਉਹਨਾਂ ਦਾ ਬਹੁਤ। ਉਹਨਾਂ ਦੇ ਨਾਲ doctor Anu Sharma, assistant civil surgeon ਸਾਹਿਬਾਨ ਪਹੁੰਚੇ, ਮੈਂ ਬਹੁਤ ਰਿਣੀ ਹਾਂ। ਸੁਪਰਡੈਂਟ ਸਾਹਿਬਾਨ ਪਹੁੰਚੇ ਆ, ਰਾਮ ਅਵਤਾਰ ਜੀ, ਮੈਂ ਬਹੁਤ ਰਿਣੀ ਹਾਂ। ਪੰਜਾਬ ਦੇ ਪ੍ਰਧਾਨ ਨਰਿੰਦਰ ਸਿੰਘ ਜੀ ਪਹੁੰਚੇ ਆ, ਮਨੋਹਰ ਜੀ ਪਹੁੰਚੇ ਆ, ਨਿਤਿਨ ਜੀ ਪਹੁੰਚੇ ਆ। ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ। ਸਾਡੇ ਬਹੁਤ ਹੀ ਰਿਸਪੈਕਟੇਬਲ ਸੀਨੀਅਰ ਡਾਕਟਰ ਆਰਥੋਪੈਡਿਸ਼ਨ ਸਾਹਿਬਾਨ ਡਾਕਟਰ ਸੁਨੀਤ ਅਗਰਵਾਲ ਜੀ, ਜਿਨ੍ਹਾਂ ਨੇ ਟਰੋਫੀਆਂ ਸਾਨੂੰ ਜਿਹੜੀਆਂ ਸਾਨੂੰ ਦਿੱਤੀਆਂ, ਮੈਂ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਟਰੋਫੀਆਂ ਸਪਾਂਸਰ ਕੀਤੀਆਂ। ਉਹਨਾਂ ਦੇ ਨਾਲ ਡਾਕਟਰ ਅਰਵਿੰਦ ਗੁਪਤਾ ਜੀ ਪਹੁੰਚੇ ਆ, ਸੀਨੀਅਰ ਸੋਨੋਲੋਜਿਸਟ ਸਾਹਿਬਾਨ, ਉਹਨਾਂ ਦਾ ਬੇਟਾ ਪਹੁੰਚਿਆ ਡਾਕਟਰ ਮਯੰਕ ਗੁਪਤਾ, ਰੇਡੀਓਲੋਜਿਸਟ ਸਾਹਿਬਾਨ ਪਹੁੰਚੇ, ਮੈਂ ਬਹੁਤ ਰਿਣੀ ਹਾਂ। ਡਾਕਟਰ ਗੌਰਵ ਗੁਪਤਾ ਜੀ ਪਹੁੰਚੇ ਆ, D M cardio gold gold medalist, Joshi hospital complex, Kapurthala ਚੌਂਕ, ਜਲੰਧਰ ਸਿਟੀ, ਜਿਨ੍ਹਾਂ ਦਾ ਓਮ ਕਾਰਡੀਅਕ ਯੂਨਿਟ ਆ। ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ, ਡਾਕਟਰ ਸਾਹਿਬਾਨ ਦਾ, ਉਹਨਾਂ ਨੇ ਪਹੁੰਚ ਕੇ। ਹੋਰ ਸਾਡੇ ਦਰਮਿਆਨ ਜਿਹੜੇ ਸਾਡੇ ਮੇਰਾ ਸੈਕਟਰੀ ਸਾਹਿਬਾਨ ਮੇਰੇ ਜਿਹੜੇ ਅਮਨਿੰਦਰ ਜੀ ਪਹੁੰਚੇ ਆ, ਸੁਹਿਰਦੇਪਾਲ ਜੀ ਪਹੁੰਚੇ ਆ, ਸਾਡਾ ਜਿਹੜਾ ਕਾਲਾ ਸੰਘਿਆਂ ਤੋਂ ਸਿਮਰਜੀਤ ਜੀ ਪਹੁੰਚੇ, ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਸਾਰਿਆਂ ਦਾ। ਮੈਡਮ ਦਰਸ਼ਨਾ ਪਹੁੰਚੇ, ਨੰਦ ਕਿਸ਼ੋਰ ਜੀ ਪਹੁੰਚੇ, ਸਿੰਗਲਾ ਜੀ ਪਹੁੰਚੇ, ਤਿਲਕ ਰਾਜ ਜੀ ਪਹੁੰਚੇ ਆ, ਗੁਰਦਿਆਲ ਜੀ ਪਹੁੰਚੇ ਆ, ਬੜੇ ਬੜੇ ਮਹਾਨ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਸਾਡੇ ਮੈਡਮ ਪ੍ਰੋਮਿਲਾ ਭੁਲੱਥ ਤੋਂ ਪਹੁੰਚੇ ਆ। ਔਰ ਜਿੰਨੇ ਵੀ ਸਾਡੇ ਫਾਰਮੇਸੀ ਅਫਸਰ ਸਾਹਿਬਾਨ ਆਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਵੈਸੇ
ਅੰਮ੍ਰਿਤਸਰ ਤੋਂ ਬਾਬਾ ਸ਼ਮਸ਼ੇਰ ਸਿੰਘ ਪੂਰੀ ਪਹੁੰ- ਪੂਰੀ ਟੀਮ ਦੇ ਨਾਲ ਪਹੁੰਚੇ ਆ। ਸਾਡੇ ਸਾਬਕਾ ਸੂਬਾ ਪ੍ਰਧਾਨ ਰਹੇ ਆ, ਬੜਾ ਲੰਬਾ ਸਮਾਂ ਉਹਨਾਂ ਨੇ ਪ੍ਰਧਾਨਗੀ, ਪੰਜਾਬ ਦੀ ਪ੍ਰਧਾਨਗੀ 'ਚ ਕੰਮ ਕੀਤਾ। ਉਹਨਾਂ ਦੇ ਨਾਲ ਅਸ਼ੋਕ ਜੀ ਪਹੁੰਚੇ ਆ। ਜ਼ਿਲ੍ਹਾ ਫਾਰਮੇਸੀ ਅਫਸਰ ਮੈਡਮ ਜਿਹੜੇ ਰਿਟਾਇਰਡ ਸਾਡੇ ਕੋਲ ਹੁਣੇ ਹੋ ਗਏ, ਮੈਡਮ ਰੁਪਿੰਦਰ ਜੀ ਪਹੁੰਚੇ ਆ। ਉਹਨਾਂ ਦੇ ਹਸਬੈਂਡ ਜ਼ਿਲ੍ਹਾ ਫਾਰਮੇਸੀ ਅਫਸਰ ਅੰਮ੍ਰਿਤਸਰ ਤੋਂ ਰਿਟਾਇਰਡ ਗੁਰਵਿੰਦਰ ਜੀ ਪਹੁੰਚੇ। ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ।
ਵੈਸੇ ਕਿੰਨਵਾਂ ਵਿਸ਼ਵ ਫਾਰਮੇਸੀ ਡੇ ਮਨਾਇਆ ਗਿਆ?
ਇਹ ਦੇਖੋ ਜੀ, ਵਿਸ਼ਵ ਫਾਰਮੇਸੀ ਡੇ ਮੈਂ ਇਹ ਸਾਡਾ ਜਿਹੜਾ ਅਸੀਂ ਇੱਥੇ ਸੈਲੀਬ੍ਰੇਟ ਕਰਦੇ ਹਾਂ, ਉਹ ਸਾਡਾ ਨੌਵਾਂ ਹੈਗਾ, ਜਿਹੜਾ ਡਿਸਟ੍ਰਿਕਟ ਕਪੂਰਥਲਾ ਤੋਂ ਅਸੀਂ ਸੈਲੀਬ੍ਰੇਟ ਕਰਦੇ ਹਾਂ। ਇਸ ਤੋਂ ਪਹਿਲੇ ਵੀ ਸੈਲੀਬ੍ਰੇਟ ਕਰੀਦਾ ਸੀ, ਪਰ ਉਦੋਂ ਕੋ ਕਿਸੇ ਨੇ ਕੋਈ ਬਲੋਕ ਲੈਵਲ 'ਤੇ ਕਰ ਦਿੱਤਾ। ਜਿਹੜਾ ਅਸੀਂ ਹੋਟਲ ਰਮਾਡਾ ਨਾਲ ਦੇ ਨਾਲ ਜੁੜੇ ਹੋਏ ਹਾਂ, ਇਹ ਅਸੀਂ ਲਗਾਤਾਰ ਯੂਨੀਅਨ ਦੇ ਵਿੱਚ ਇਹ ਸਾਡਾ ਜਿਹੜਾ ਨੌਵੇਂ ਦੀ ਇਸ ਵਾਰੀ ਨੌਵਾਂ ਫਾਰਮੇਸੀ ਡੇ ਮਨਾਇਆ ਮਨਾਇਆ ਅਸੀਂ। ਮੈਂ ਧੰਨਵਾਦ ਕਰਦਾ।